ਸਾਡੇ ਜਿਹੜੇ ਬੱਚੇ ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਵਧੀਆ ਜਿਹੜੀ ਆ ਆਪਣੀ ਪ੍ਰਤਿਭਾ ਦਿਖਾ ਰਹੇ।
ਨਹੀਂ, ਮੈਨੂੰ ਡਰ ਨਹੀਂ ਲੱਗਿਆ, ਮੈਂ ਕਰਦਾ ਰਿਹਾ ਟਾਈਪਿੰਗ ਆਪਣੀ।
ਅੱਛਾ।
ਮੈਂ ਕਿਸੇ ਵੱਲ ਧਿਆਨ ਨਹੀਂ ਦਿੱਤਾ।
ਜਿਹਦੇ ਵਿੱਚ ਲਗਭਗ ਸੌ ਦੇ ਕਰੀਬ ਵਿਦਿਆਰਥੀ ਸੀਗਾ ਜਦੋਂ ਭਾਗ ਲਿਆ ਵਿਦਿਆਰਥੀਆਂ ਨੇ, ਤੇ ਉਹਦੇ ਵਿੱਚੋਂ ਸਾਡੀ ਜਿਹੜੀ ਸੈਕਿੰਡ ਔਰ ਥਰਡ ਪੋਜੀਸ਼ਨ ਆਈ ਹੈ।
ਹੂੰ
ਮੈਂ ਇੰਗਲਿਸ਼ 'ਚ ਥੋੜ੍ਹਾ ਵੀਕ ਹੈਗਾ, ਇੰਗਲਿਸ਼ ਟਾਈਪਿੰਗ 'ਚ।
ਹੂੰ
ਤੋ ਮੈਂ ਮੇਰੀ ਪੰਜਾਬੀ ਟਾਈਪਿੰਗ ਥੋੜ੍ਹੀ ਵੱਧ ਹੈਗੀ ਹੈ, ਸਪੀਡ ਵੀ ਠੀਕ ਠਾਕ ਹੈ, ਤਾਂ ਮੈਂ ਇਸ ਲਈ ਪੰਜਾਬੀ ਅਨਮੋਲ ਲਿਪੀ ਟਾਈਪਿੰਗ।
ਹੂੰ
ਸਾਡੇ ਅਸੀਂ ਚਾਰ ਬੱਚੇ ਸਿਲੈਕਟ ਲੈ ਕੇ ਗਏ ਸੀ ਜੀ, ਚਾਰਾਂ ਵਿੱਚੋਂ ਸਾਡੇ ਦੋ ਵਿਦਿਆਰਥੀ ਜਿਹੜੇ ਪਾਰਟੀਸਪੇਟ ਕਰਕੇ ਲੈ ਕੇ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Great Punjab TV ਦੇ ਨਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਕਿਹਾ ਜਾਂਦਾ ਹੈ ਕਿ ਵਿੱਦਿਆ ਦਾਨ ਮਹਾਦਾਨ ਹੈ ਔਰ ਸਰਕਾਰੀ ਸਕੂਲਾਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਕੱਲ੍ਹ ਦਾ ਜਿਹੜਾ ਰੁਝਾਨ ਹੈ ਉਹ ਸੀਬੀਐਸਈ ਬੋਰਡ ਤੇ ਅੱਗੋਂ ਹੋਰ ਹਾਈ ਕੁਆਲਿਟੀ ਦੇ ਜਿਹੜੀ ਸਟੱਡੀ ਹੈ ਉਹਨਾਂ ਵੱਲ ਜ਼ਿਆਦਾ ਲੋਕਾਂ ਦਾ ਰੁਝਾਨ ਹੈ। ਜਿਹੜਾ ਮਾਪੇ ਜਿਹੜੇ ਨੇ ਸੀਬੀਐਸਈ ਬੋਰਡ ਦੇ ਵਿੱਚ ਹੀ ਪਾਉਂਦੇ ਨੇ ਬੱਚਿਆਂ ਨੂੰ ਤੇ ਕੋਸ਼ਿਸ਼ ਕਰਦੇ ਨੇ ਇੰਗਲਿਸ਼ ਮੀਡੀਅਮ ਸਕੂਲ ਹੀ ਉਹਨਾਂ ਨੂੰ ਪ੍ਰੈਫਰ ਕਰਦੇ ਨੇ। ਪਰ ਲੋਕ ਜਿਹੜੇ ਨੇ ਕਈ ਪਾਸੇ ਅ, ਜਿਵੇਂ ਮਾਨ ਸਾਹਿਬ ਨੇ ਪਿੱਛੇ ਅਪੀਲ ਕੀਤੀ ਸੀ ਕਿ ਸਾਡੇ ਸਰਕਾਰੀ ਸਕੂਲ ਅਜਿਹੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹਦੇ ਵਿੱਚ ਸਾਰੀ ਸੁਵਿਧਾਵਾਂ ਉਪਲਬਧ ਕਰਾਈਆਂ ਜਾਣਗੀਆਂ। ਸੋ ਅੱਜ ਅਸੀਂ ਇਦਾਂ ਦੇ ਸਕੂਲ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ ਜਿੱਥੇ ਕਿ ਅ, ਦਾਖਾ, ਮੁੱਲਾਂਪੁਰ ਦਾਖਾ ਦੇ ਵਿੱਚ ਇੱਕ ਕੰਪੀਟੀਸ਼ਨ ਹੁੰਦਾ ਹੈ, ਜਿੱਥੇ ਕਿ ਸਕੂਲ ਦੇ ਜਿਹੜੇ ਬੱਚੇ ਨੇ ਉਹ ਪੰਜਾਬੀ ਦੀ ਟਾਈਪਿੰਗ ਦੇ ਵਿੱਚ ਸੈਕਿੰਡ ਔਰ ਥਰਡ ਪੋਜੀਸ਼ਨ ਲੈ ਕੇ ਅ, ਇੱਥੇ ਪੋਜੀਸ਼ਨ ਲੈਂਦੇ ਨੇ। ਉਸ ਤੋਂ ਬਾਅਦ ਇਹ ਬੱਚੇ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਟਾਈਪਿੰਗ ਕਿੰਨੀ ਤੇਜ਼ ਕਰਦੇ ਨੇ। ਇਹ ਜਿਹੜੇ ਬੱਚੇ ਨੇ ਚਾਲੀ ਸਕੂਲਾਂ ਦੇ ਵਿੱਚ ਲਗਭਗ ਸੌ ਵਿਦਿਆਰਥੀਆਂ ਵਿੱਚੋਂ ਇਹ ਸੈਕਿੰਡ ਔਰ ਥਰਡ ਦਰਜਾ ਇਹਨਾਂ ਨੇ ਹਾਸਿਲ ਕੀਤਾ ਹੈ। ਸੋ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਅ, ਰੁਪਿੰਦਰ ਸਰ, ਤੇ ਨਾਲ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਹਾਲ ਚਾਲ ਸਰ?
ਸਰ ਵਧੀਆ ਜੀ, ਵਧੀਆ।
ਅ, ਕਿਵੇਂ ਲੱਗਦਾ ਹੈ ਕਿ ਸਰਕਾਰੀ ਸਕੂਲਾਂ ਦੇ ਬੱਚੇ ਜਦੋਂ ਅ, ਅੱਵਲ ਦਰਜੇ ਹਾਸਿਲ ਕਰਦੇ ਨੇ, ਅ, ਬਾਕੀ ਸਕੂਲਾਂ ਦੇ ਬੱਚੇ ਵੀ ਅ, ਉੱਥੇ ਪਾਰਟਿਸਿਪੇਟ ਕੀਤਾ ਹੋਏਗਾ ਉਹਨਾਂ ਨੇ, ਤੇ ਜ- ਅਗਰ ਤੁਹਾਡੇ ਸਕੂਲ ਦਾ ਬੱਚਾ ਅੱਗੇ ਆਉਂਦਾ ਹੈ ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ। ਮੈਨੂੰ ਲੱਗਦਾ ਕਿ ਇੰਨੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਦੱਸੀ ਨਹੀਂ ਜਾ ਸਕਦੀ।
ਜੀ।
ਅਤੇ ਬੜੇ ਸਾਡੇ ਮਾਣ ਵਾਲੀ ਗੱਲ ਹੈ ਕਿ ਸਰਕਾਰੀ ਸਕੂਲਾਂ ਵਿੱਚ ਇੱਦਾਂ ਦੇ ਮੁਕਾਬਲੇ ਹੋਣੇ ਸ਼ੁਰੂ ਹੋਏ ਹਨ ਅਤੇ ਸਾਡੇ ਜਿਹੜੇ ਬੱਚੇ ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਵਧੀਆ ਜਿਹੜੀ ਆ ਆਪਣੀ ਪ੍ਰਤਿਭਾ ਦਿਖਾ ਰਹੇ।
ਹੂੰ ਹੂੰ ਤੇ ਅ, ਹੋਰ ਕਿੰਨੇ ਕੁ ਸਟੂਡੈਂਟ ਸੀ ਉੱਥੇ ਜਦੋਂ ਕੰਪੀਟੀਸ਼ਨ ਹੋਇਆ ਸੀ?
ਟੋਟਲ ਚਾਲੀ ਸਕੂਲਾਂ ਨੇ ਭਾਗ ਲਿਆ ਸੀ, ਜਿਹਦੇ ਵਿੱਚ ਲਗਭਗ ਸੌ ਦੇ ਕਰੀਬ ਵਿਦਿਆਰਥੀ ਸੀਗਾ ਜਦੋਂ ਭਾਗ ਲਿਆ ਵਿਦਿਆਰਥੀਆਂ ਨੇ, ਤੇ ਉਹਦੇ ਵਿੱਚੋਂ ਸਾਡੀ ਜਿਹੜੀ ਸੈਕਿੰਡ ਔਰ ਥਰਡ ਪੋਜੀਸ਼ਨ ਆਈ ਹੈ।
ਹੂੰ ਇੱਕ ਅ, ਮਤਲਬ ਜਿਹੜੇ ਤੁਸੀਂ ਬੋਲਿਆ ਕਿ ਸੌ ਸਟੂਡੈਂਟ ਸੀਗੇ ਉੱਥੇ ਘੱਟੋ ਘੱਟ, ਤੇ ਅ, ਸਾਰਿਆਂ ਦਾ ਸਿਰਫ ਇੱਕ ਇਹੀ ਕੰਪੀਟੀਸ਼ਨ ਹੋਇਆ ਸੀ?
ਜੀ ਬਿਲਕੁਲ, ਇਹਦੇ ਵਿੱਚ ਦੋ ਵਰਗ ਸੀਗੇ, ਇੱਕ ਇੰਗਲਿਸ਼ ਟਾਈਪਿੰਗ ਦਾ ਵੀ ਸੀ, ਇੱਕ ਪੰਜਾਬੀ ਦੀ ਟਾਈਪਿੰਗ ਦਾ ਸੀ।
ਹੂੰ ਜੀ।
ਔਰ ਤੁਸੀਂ ਦੇਖ ਰਹੇ ਹੋ ਕਿ ਬੱਚੇ ਜਿਹੜੇ ਇੰਗਲਿਸ਼ ਟਾਈਪਿੰਗ ਤਾਂ ਬੜੀ ਈਜ਼ੀ ਕਰ ਲੈਂਦੇ ਕਿਉਂਕਿ ਫੋਨ 'ਤੇ ਵੀ ਉਹ ਟਾਈਪਿੰਗ ਕਰਦੇ ਨੇ, ਜਿਹੜੀ ਪੰਜਾਬੀ ਦੀ ਟਾਈਪਿੰਗ ਆ ਉਹ ਥੋੜ੍ਹੀ ਟਫ ਹੁੰਦੀ ਕਿਉਂਕਿ ਸਿਹਾਰੀ ਬਿਹਾਰੀ, ਅੱਧਕ, ਦੁਲੈਂਕੜ, ਪੈਰ 'ਚ ਰਾਰਾ ਹਾਹਾ ਪਾਉਣਾ ਹੁੰਦਾ, ਤਾਂ ਉਹਦੇ ਵਿੱਚ ਸਾਡੇ ਬੱਚੇ ਜ਼ਰੂਰ ਲੈ ਕੇ ਆਏ ਨੇ ਪਾਰਟੀਸਪੇਟ ਕਰਕੇ।
ਬਿਲਕੁਲ। ਹੂੰ ਜੀ। ਐਜ਼ ਅ ਪ੍ਰਿੰਸੀਪਲ ਤੁਸੀਂ ਬੱਚਿਆਂ ਨੂੰ ਕਿੰਨ- ਕਿਸ ਤਰ੍ਹਾਂ ਮੋਟੀਵੇਟ ਕਰਦੇ ਹੋ ਵੀ ਅੱਗੇ ਵਧਣ ਲਈ?
ਬੱਚਿਆਂ ਨੂੰ ਬਹੁਤ ਮੋਟੀਵੇਟ ਕੀਤਾ ਜਾਂਦਾ ਜੀ।
ਹੂੰ
ਬੱਚਿਆਂ ਨੂੰ ਅਸੀਂ ਪ੍ਰਾਈਜ਼ ਵੀ ਦਿੱਤੇ ਨੇ, ਪ੍ਰੇਅਰ ਵਿੱਚ ਵੀ ਇਹਨਾਂ ਦਾ ਸਨਮਾਨ ਕੀਤਾ ਗਿਆ ਬੱਚਿਆਂ ਦਾ, ਪੇਰੈਂਟਸ ਦੇ ਬੁਲਾ ਕੇ ਵੀ ਉਹਨਾਂ ਨੂੰ ਇਹਨਾਂ ਦਾ ਸਨਮਾਨ ਕੀਤਾ ਗਿਆ ਅਤੇ ਇਹਨਾਂ ਨੂੰ ਦੇਖ ਕੇ ਬਾਕੀ ਬੱਚੇ ਬੜੇ ਮੋਟੀਵੇਟ ਹੋਏ ਨੇ।
ਹੂੰ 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 ਤੇ ਇਹ ਬੱਚੇ ਅ, ਕਦੋਂ ਤੋਂ ਇਹਨਾਂ ਦਾ ਰੁਝਾਨ ਦੇਖਣ ਨੂੰ ਮਿਲਿਆ ਕਿ ਇਹ ਪੰਜਾਬੀ ਵੱਲ ਜ਼ਿਆਦਾ ਝੁਕਾਵ ਹੈ ਇਹਨਾਂ ਦਾ?
ਜਦੋਂ ਸਾਨੂੰ ਲੈਟਰ ਆ ਗਈ ਕਿ ਇੱਦਾਂ ਕੰਪੀਟੀਸ਼ਨ ਹੈ, ਤਾਂ ਮੈਂ ਆਪਣੇ ਕੰਪਿਊਟਰ ਅਧਿਆਪਕਾ ਜਿਹੜੇ ਆ ਉਹਨਾਂ ਨੂੰ ਕਿਹਾ ਕਿ ਤੁਸੀਂ ਬੱਚੇ ਜਿਹੜੇ ਆ ਪਾਰਟੀਸਪੇਸ਼ਨ ਲਈ ਤਿਆਰ ਕਰਾਓ।
ਹੂੰ
ਤਾਂ ਉਹਨਾਂ ਨੇ ਜਦੋਂ ਬੱਚਿਆਂ ਦੀ ਚੂਜ਼ ਕੀਤੇ, ਕਿਉਂਕਿ ਉਹ ਡੇਲੀ ਬੱਚੇ ਜਿਹੜਾ ਪੀਰੀਅਡ ਆ ਕੰਪਿਊਟਰ ਦਾ, ਉਹ ਕੰਪਿਊਟਰ ਲੈਬ ਵਿੱਚ ਹੀ ਆ ਕੇ ਲਗਾਉਂਦੇ ਨੇ, ਇਸ ਲਈ ਉਹਨਾਂ ਨੂੰ ਪਤਾ ਸੀਗਾ ਕਿ ਕਿਹੜੇ ਬੱਚੇ ਵਧੀਆ ਟਾਈਪਿੰਗ ਕਰਦੇ ਆ।
ਜੀ। ਹੂੰ
ਉਹਨਾਂ ਵਿੱਚੋਂ ਫਿਰ ਅਸੀਂ ਇਹ ਬੱਚੇ ਸਿਲੈਕਟ ਕੀਤੇ।
ਅ, ਤੁਹਾਡੇ ਸਕੂਲ ਦੇ ਕਿੰਨੇ ਬੱਚੇ ਸਿਲੈਕਟ ਹੋਏ ਸੀ?
ਸਾਡੇ ਅਸੀਂ ਚਾਰ ਬੱਚੇ ਸਿਲੈਕਟ ਲੈ ਕੇ ਗਏ ਸੀ ਜੀ, ਚਾਰਾਂ ਵਿੱਚੋਂ ਸਾਡੇ ਦੋ ਵਿਦਿਆਰਥੀ ਜਿਹੜੇ ਆ ਪਾਰਟੀਸਪੇਟ ਕਰਕੇ ਲੈ ਕੇ ਆਏ ਨੇ ਪ੍ਰਾਈਜ਼।
ਇਹ ਵੀ ਬਹੁਤ ਵੱਡੀ ਗੱਲ ਹੈ ਵੀ ਚਾਰ ਬੱਚਿਆਂ ਚੋਂ ਦੋ ਬੱਚੇ ਤੁਹਾਡੇ ਸਿਲੈਕਟ ਹੋ ਗਏ।
ਹਾਂਜੀ ਜੀ।
ਹੂੰ ਤੇ ਹੁਣ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੀ। ਅ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਰੋਹਨ।
ਅੱਛਾ, ਕਿ ਅ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਤੇਰਾਂ ਸਾਲ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਏਟਥ ਕਲਾਸ 'ਚ।
ਅੱਛਾ, ਕਦੋਂ ਤੋਂ ਟਾਈਪਿੰਗ ਕਰ ਰਹੇ ਹੋ?
ਮੈਂ ਆ ਕੀ ਕਹਿੰਦੇ ਆ, ਮੈਂ ਬੜੇ ਦੋ ਤਿੰਨ ਸਾਲ ਹੋ ਗਏ ਮੈਂ ਟਾਈਪਿੰਗ ਕਰਦਾ।
ਪਸੰਦ ਹੈ ਟਾਈਪਿੰਗ ਕਰਨਾ?
ਹਾਂਜੀ।
ਇੰਗਲਿਸ਼ ਦੀ ਟਾਈਪਿੰਗ ਨਹੀਂ ਆਉਂਦੀ?
ਆਉਂਦੀ ਹੈ।
ਤੇ ਜ਼ਿਆਦਾ ਪੰਜਾਬੀ ਦੀ ਵਧੀਆ ਲੱਗਦੀ ਹੈ?
ਹਾਂਜੀ।
ਤੇ ਜਦੋਂ ਕੰਪੀਟੀਸ਼ਨ ਹੋਇਆ ਸੀ ਉਦੋਂ ਨਰਵਸ ਨਹੀਂ ਹੋਏ ਸੀ, ਡਰ ਨਹੀਂ ਲੱਗਿਆ ਸੀ?
ਨਹੀਂ, ਮੈਨੂੰ ਡਰ ਨਹੀਂ ਲੱਗਿਆ, ਮੈਂ ਕਰਦਾ ਰਿਹਾ ਟਾਈਪਿੰਗ ਆਪਣੀ।
ਅੱਛਾ।
ਮੈਂ ਕਿਸੇ ਵੱਲ ਧਿਆਨ ਨਹੀਂ ਦਿੱਤਾ।
ਹੂੰ ਤੇ ਆਪ ਹੁਣ ਤੁਸੀਂ ਅੱਗੇ ਵੀ ਵਧਣਾ ਚਾਹੋਗੇ ਪੰਜਾਬੀ ਟਾਈਪਿੰਗ ਦੇ ਵਿੱਚ?
ਹਾਂਜੀ ਹਾਂਜੀ।
ਹੋਰ ਕੰਪੀਟੀਸ਼ਨ 'ਚ ਪਾਰਟ ਲੈਣਾ ਚਾਹੋਗੇ?
ਹਾਂਜੀ, ਕਿਉਂ ਨਹੀਂ।
ਹੂੰ ਠੀਕ ਹੈ। ਔਰ ਮੰਮੀ ਪਾਪਾ ਨੇ ਕਿਆ ਕੀ ਕਿਹਾ ਤੁਹਾਨੂੰ, ਸੈਲੀਬ੍ਰੇਟ ਕੀਤਾ ਉਹਨਾਂ ਨੇ ਵੀ ਜਦੋਂ ਪਤਾ ਲੱਗਿਆ ਵੀ ਸੈਕਿੰਡ ਔਰ ਥਰਡ ਆਏ ਹੋ ਤੁਸੀਂ ਦੋਨੋਂ?
ਹਾਂਜੀ ਹਾਂਜੀ। ਹਾਂਜੀ, ਮੈਂ ਬ ਮੇਰੇ ਮੰਮੀ ਪਾਪਾ ਬਹੁਤ ਖੁਸ਼ ਹੋਏ।
ਹੂੰ, ਖੁਸ਼ ਹੋਏ?
ਹਾਂਜੀ।
ਔਰ ਆਸ ਪੜੋਸ ਨੇ ਵੀ, ਮਤਲਬ ਫਰੈਂਡਸ ਨੇ ਵੀ ਖੁਸ਼ ਕੀ ਖੁਸ਼ੀ ਮਹਿਸੂਸ ਕੀਤੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਟੀਚਰਸ ਨੇ ਕਿੰਨਾ ਕੁ ਤੁਹਾਨੂੰ ਅ, ਸ਼ਾਬਾਸ਼ੀਆਂ ਦਿੱਤੀ?
ਉਹ ਸਾਰਿਆਂ ਨੇ ਸ਼ਾਬਾਸ਼ ਦਿੱਤੀ ਮੈਨੂੰ।
ਵਧੀਆ ਵਧੀਆ ਫੀਲ ਹੋਇਆ?
ਹਾਂਜੀ।
ਠੀਕ ਹੈ, ਹੁਣ ਅੱਗੇ ਤੋਂ ਹੋਰ ਦਿਲ ਲਾ ਕੇ ਪੜ੍ਹਨਾ, ਠੀਕ ਹੈ। ਅ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੌਰਵ ਹੈ।
ਅੱਛਾ, ਕਿੰਨੀ ਕਲਾਸ 'ਚ ਪੜ੍ਹਦੇ ਹੋ?
ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਮੇਰੇ ਸਕੂਲ ਦਾ ਨਾਂ ਸਰਕਾਰੀ ਹਾਈ ਸਕੂਲ ਸ਼ਾਹਪੁਰ ਰੋਡ ਹੈ, ਲੁਧਿਆਣਾ।
ਠੀਕ ਹੈ ਜੀ। ਅ, ਤੇ ਪੰਜਾਬੀ ਟਾਈਪਿੰਗ ਹੀ ਕਿਉਂ ਚੁਣੀ ਤੁਸੀਂ?
ਮੈਂ ਇੰਗਲਿਸ਼ 'ਚ ਥੋੜ੍ਹਾ ਵੀਕ ਹੈਗਾ, ਇੰਗਲਿਸ਼ ਟਾਈਪਿੰਗ 'ਚ।
ਹੂੰ
ਤੋ ਮੈਂ ਮੇਰੀ ਪੰਜਾਬੀ ਟਾਈਪਿੰਗ ਥੋੜ੍ਹੀ ਵੱਧ ਹੈਗੀ ਹੈ, ਸਪੀਡ ਵੀ ਠੀਕ ਠਾਕ ਹੈ, ਤਾਂ ਮੈਂ ਇਸ ਲਈ ਪੰਜਾਬੀ ਅਨਮੋਲ ਲਿਪੀ ਟਾਈਪਿੰਗ ਚੁਣੀ ਹੈ।
ਹੂੰ ਅਕਸਰ ਲੋਕ ਇਹ ਇੰਗਲਿਸ਼ 'ਚ ਪਰਫੈਕਟ ਹੁੰਦੇ ਆ, ਪੰਜਾਬੀ 'ਚ ਵੀਕ ਹੁੰਦੇ ਆ। ਤੁਸੀਂ ਪੰਜਾਬੀ 'ਚ ਐਕਸਪਰਟ ਹੋ ਤੇ ਇੰਗਲਿਸ਼ 'ਚ ਵੀਕ ਹੋ, ਉਲਟ ਹੋ ਗਿਆ ਇਹ।
ਹਾਂਜੀ। ਹਾਂਜੀ, ਜੇ ਮੈਂ ਮੇਰੇ ਨਾਲ ਦੇ ਸਟੂਡੈਂਟਸ, ਸਾਡਾ ਕੰਪੀਟੀਸ਼ਨ ਹੋਇਆ ਸੀ ਸਕੂਲ 'ਚ ਅਤੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ ਅਤੇ ਉਹ ਅਤੇ ਇੱਕ ਵਿਦਿਆਰਥੀ ਸੀਗਾ, ਉਹ ਮੇਰੇ ਤੋਂ ਅੱਗੇ ਨਿਕਲ ਗਿਆ ਸੀ, ਇਸ ਲਈ ਮੈਂ ਅਨਮੋਲ ਲਿਪੀ ਚੁਣੀ ਸੀ।
ਹੂੰ ਅੱਛਾ, ਇਹ ਬਹੁਤ ਵੱਡੀ ਅ, ਜਿਹੜੀ ਇਹ ਕਹਿੰਦੇ ਪ੍ਰਿੰਸੀਪਲ ਜਿਹੜੇ ਨੇ ਉਹ ਵੀ ਰੋਲ ਅਦਾ ਕਰ ਰਹੇ ਨੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਤੇ ਬੱਚੇ ਜਿਹੜੇ ਅ, ਬਖੂਬੀ ਇਹ ਰੋਲ ਅਦਾ ਕਰ ਰਹੇ ਨੇ।
ਹਾਂਜੀ।
ਸੋ ਸਾਡੇ ਅ, ਸਾਰੇ ਮਾਪੇ ਨੇ, ਚਾਹੇ ਪ੍ਰਿੰਸੀਪਲ ਨੇ, ਚਾਹੇ ਸਕੂਲ ਦੇ ਸਟੂਡੈਂਟ ਨੇ, ਟੀਚਰਸ ਨੇ, ਕੋਈ ਵੀ ਹੈ, ਸਾਡੇ ਸਾਰਿਆਂ ਦਾ ਮੁੱਢਲਾ ਜਿਹੜਾ ਫਰਜ਼ ਬਣਦਾ ਹੈ ਸਾਨੂੰ ਮਾਂ ਬੋਲੀ ਨੂੰ ਅੱਗੇ ਲਿਜਾਣਾ, ਇਹ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ। ਸੋ ਤੁਸੀਂ ਕਿਵੇਂ ਦੇਖਦੇ ਹੋ ਇਹ ਬੱਚਿਆਂ ਦੀ ਅਚੀਵਮੈਂਟਸ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ Great Punjab TV ਦੇ ਨਾਲ।